ਮਿਹਨਤ ਕੀਤੀ, ਪਰ ਜਿਹੜਾ ਕੰਮ ਕੀਤਾ ਦਿਲੋਂ ਕੀਤਾ, ਠੋਕ ਵਜਾ ਕੇ ਕੀਤਾ, ਇਮਾਨਦਾਰੀ ਨਾਲ ਕੀਤਾ। ਕੋਈ ਉਂਗਲ ਨਹੀਂ ਚੱਕ ਸਕਦਾ ਆਪਣੇ ਚੌਵੀ ਸਾਲ ਦੇ ਕਿਰਦਾਰ ਤੇ, ਕੋਈ ਵੀ ਨਹੀਂ। ਸਭ ਤੋਂ ਵੱਡਾ ਜਿਹੜਾ ਡਰਾਬੈਕ ਕਹਿ ਲਓ, ਭਰੋਸੇਯੋਗਤਾ ਤੇ ਸਵਾਲ ਹੈ ਪੋਲੀਟੀਕਲ ਲੀਡਰ ਦੀ। ਇਹ ਚ ਚੰਦੂਮਾਜਰਾ ਸਾਹਿਬ ਨੇ ਸੈਟਿੰਗ ਕਰ ਲਈ ਕਾਂਗਰਸ। ਅਕਾਲੀ ਦਲ ਦੇ ਬੰਦਿਆਂ ਨੇ ਵੀ ਇਹੀ ਕਿਹਾ ਵੀ ਸਾਨੂੰ ਕਿਹਾ ਗਿਆ ਵੀ ਤੁਸੀਂ ਕਾਂਗਰਸ ਨੂੰ ਵੋਟ ਪਾਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਗੁਰਪ੍ਰੀਤ ਸਵਾਗਤ ਕਰਦਾ। ਇਸ ਵਕਤ ਅਸੀਂ ਕੰਗ ਸਾਹਿਬ ਦੇ ਕੋਲ ਮੌਜੂਦ ਆ, ਐਮਪੀ ਬਣ ਚੁੱਕੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਈਆਂ ਨੇ ਕਿ ਆਖਿਰ ਕੱਲ ਜਿਹੜੇ ਕਿ ਜੇਤੂ ਰਹੇ ਨੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, thank you, ਧੰਨਵਾਦ ਭਰਾਵਾਂ ਦਾ।
ਕੀ ਕਹਿਣਾ ਚਾਹੋਗੇ ਜੀ? ਪਹਿਲਾ ਸਫ਼ਰ ਦੀ ਸ਼ੁਰੂਆਤ ਕੀਤੀ ਜਾਵੇ ਤਾਂ ਇਲੈਕਸ਼ਨ ਪੀਯੂ ਤੋਂ ਸ਼ੁਰੂਆਤ ਕੀਤੀ ਸੀ, ਅੱਜ ਐਮਪੀ ਬਣ ਚੁੱਕੇ ਹੋ, ਕਿਵੇਂ ਦਾ ਲੱਗ ਰਿਹਾ ਜੀ?
ਦੇਖੋ, ਸੁਭਾਵਿਕ ਜਿਹੀ ਗੱਲ ਹੈ।
ਜੀ।
ਜਦੋਂ ਅਸੀਂ ਪੀਯੂ ਚ ਆਏ ਸੀ, ਅਸੀਂ ਤਾਂ ਕਦੀ ਨਹੀਂ ਸੋਚ ਸਕਦੇ ਸੀ।
ਹੂੰ
ਅਸੀਂ ਤਾਂ ਵੱਧ ਤੋਂ ਵੱਧ ਸੋਚਦੇ ਸੀ ਕਿਤੇ ਛੋਟੀ ਮੋਟੀ ਨੌਕਰੀ ਕੋਈ ਮਿਲ ਜਾਊਗੀ ਸਪੋਰਟਸ ਕੋਟੇ 'ਚ, ਤੇ ਪਰ ਪਰਮਾਤਮਾ ਦੀ ਤੁਹਾਡੀ ਜਿਹੜੀ ਡੈਸਟਨੀ ਆ, ਉਹ ਗੁਰੂ ਉੱਪਰ ਵਾਲਾ ਤੈਅ ਕਰਦਾ ਹੈ, ਤੁਹਾਡੇ ਹੱਥ 'ਚ ਨਹੀਂ ਹੈ।
ਜੀ ਹੂੰ ਜੀ।
ਔਰ ਮੈਂ ਤੇ ਇਹਦੇ 'ਚ ਕਈ ਵਾਰ ਦੇਖ ਲਿਆ ਪ੍ਰੈਕਟੀਕਲੀ।
ਹੂੰ
ਔਰ ਵੇਖੋ, ਅੱਜ ਜਦੋਂ ਯੂਨੀਵਰਸਿਟੀ ਦੇ ਇਲੈਕਸ਼ਨ ਲੜੇ, ਉਦੋਂ ਵੀ ਇਹ ਨਹੀਂ ਸੀ ਵੀ ਲੜਦੇ ਆ, ਤੇ ਉਹ ਵੀ ਜਿੱਤੇ ਆ, ਸੈਨੇਟ 'ਚ ਵੀ ਜਿੱਤੇ ਆ, ਤਮਾਮ ਪੋਲੀਟੀਕਲ ਪਾਰਟੀ 'ਚ ਕੰਮ ਵੀ ਕੀਤਾ ਹੈ, ਫਿਰ ਉੱਧਰੋਂ ਵੀ ਛੱਡਿਆ ਹੈ।
ਜੀ
ਅੱਜ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨੇ। ਲੋਕ ਸਭਾ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਹੈ, ਤੋ ਪਰਮਪਿਤਾ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਆਪਣੀ ਲੀਡਰਸ਼ਿਪ ਦਾ ਧੰਨਵਾਦ ਹੈ, ਗੁਰੂ ਸਾਹਿਬ ਦਾ ਸ਼ੁਕਰਾਨਾ ਹੈ ਔਰ ਵੋਟਰ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ, ਇੱਕ ਬਹੁਤ ਅਹਿਮ ਜ਼ਿੰਮੇਵਾਰੀ ਦਿੱਤੀ।
ਜੀ ਕੰਗ ਸਾਹਿਬ, ਅੱਜ ਤੁਸੀਂ ਐਮਪੀ ਹੋ, ਜੇਕਰ ਮਨ 'ਚ ਕੀ ਸੀਗਾ ਜਦੋਂ ਐਮਪੀ ਬਣਨ ਨਹੀਂ ਬਣੇ ਨਹੀਂ ਸੀ ਤੁਸੀਂ, ਉਦੋਂ ਮਨ ਦੇ ਵਿੱਚ ਕੀ ਸੀਗਾ ਕੀ ਕੰਗ ਸਾਹਿਬ ਕੀ ਹੋਣਾ ਸੀ ਅੱਜ ਦੇ ਸਮੇਂ ਦੇ ਵਿੱਚ ਜੀ?
ਮੈਂ ਤਾਂ ਵੱਧ ਤੋਂ ਵੱਧ ਸੋਚਦੀ, ਮੈਂ ਐਕਚੁਅਲੀ ਬਾਸਕਟਬਾਲ ਪਲੇਅਰ ਸੀਗਾ, ਐਵਰੇਜ, ਉਹ ਵੀ ਬਹੁਤ ਵੱਡਾ ਆਊਟਸਟੈਂਡਿੰਗ ਨਹੀਂ ਸੀ।
ਜੀ।
ਇੰਟਰਵਰਸਿਟੀ ਗੋਲਡ ਮੈਡਲਿਸਟ ਹੈ ਮੈਂ ਵੈਸੇ।
ਜੀ।
ਪਰ ਵੱਧ ਤੋਂ ਵੱਧ ਸੋਚਦੇ ਸੀ ਕਿਸੇ ਕਿਸੇ ਡਿਪਾਰਟਮੈਂਟ, ਮਹਿਕਮੇ 'ਚ ਕਲੈਰੀਕਲ ਸਟਾਫ 'ਚ ਭਰਤੀ ਹੋ ਜਾਵਾਂਗੇ, ਕੋਈ ਦਸ ਵੀਹ ਹਜ਼ਾਰ ਦੀ ਨੌਕਰੀ ਕਰਾਂਗੇ।
ਹੂੰ ਹੂੰ
ਥੋੜ੍ਹੀ ਬਹੁਤ ਖੇਤੀਬਾੜੀ ਬਜ਼ੁਰਗਾਂ ਦੀ ਹੈਗੀ ਹੈ, ਉਹ ਚਲੋ ਪਰਮ ਪਰਮਾਤਮਾ ਦਾਦਿਆਂ ਦੇ ਫਾਦਰ ਸਾਹਿਬ ਉਹਨਾਂ ਨੇ ਮਿਹਨਤ ਨਾਲ ਜ਼ਮੀਨ ਬਣਾਈ ਹੈ ਜਿਹੜੀ, ਉਹਦਾ ਠੇਕਾ ਠੁਕਾ ਆ ਜਾਂਦਾ ਹੈ।
ਹੂੰ
ਮਤਲਬ ਐਵਰੇਜ ਜਿਹੜਾ ਇੱਕ ਪਰਿਵਾਰ ਹੁੰਦਾ ਹੈ ਉਹੀ ਹੈ। ਔਰ ਇਹ ਤੇ ਚਲੋ ਹੁਣ ਮਿਹਨਤ ਕੀਤੀ, ਪਰ ਜਿਹੜਾ ਕੰਮ ਕੀਤਾ ਦਿਲੋਂ ਕੀਤਾ, ਠੋਕ ਵਜਾ ਕੇ ਕੀਤਾ, ਇਮਾਨਦਾਰੀ ਨਾਲ ਕੀਤਾ। ਕੋਈ ਉਂਗਲ ਨਹੀਂ ਚੱਕ ਸਕਦਾ ਆਪਣੇ ਚੌਵੀ ਸਾਲ ਦੇ ਕਿਰਦਾਰ ਤੇ, ਕੋਈ ਵੀ ਨਹੀਂ, ਵਿਰੋਧੀ ਹੋਵੇ ਚਾਹੇ ਆਪਦਾ ਹੋਵੇ। ਕਿਸੇ ਕੰਮ 'ਚ ਕੁਤਾਹੀ ਨਹੀਂ ਕੀਤੀ।
ਹੂੰ
ਔਰ ਜੁੰਮੇ ਜਵਾਬਦੇਹੀ ਨਾਲ ਵੀ ਕੀਤਾ ਹੈ ਕਿ ਇੱਕ ਵਾਰ ਇਹ ਨਹੀਂ ਵੀ ਕੰਮ ਵੋਟਾਂ ਮੰਗਣ ਜਾਵਾਂਗੇ ਤਾਂ ਅੱਖ ਨੀਵੀਂ ਪਾ ਕੇ ਨਹੀਂ ਜਾਂਦੇ, ਅੱਖ ਮਿਲਾ ਕੇ ਜਾਈਦਾ, ਗਾਂਹ ਵੀ ਜਾਵਾਂਗੇ, ਕੰਮ ਕਰਕੇ ਜਾਵਾਂਗੇ।
ਕੰਗ ਸਾਹਿਬ, ਸੱਤਾ ਦੇ ਵਿੱਚ ਆ ਚੁੱਕੇ ਹੋਣਾ, ਅਕਸਰ ਮੰਤਰੀ ਜੇ ਗੱਲ ਕਰੀਏ ਲੋਕਾਂ ਦੇ ਵਿੱਚ ਵਿਚਰਦੇ ਨੇ ਉਸ ਤੋਂ ਬਾਅਦ, ਵੋਟਾਂ ਤੋਂ ਬਾਅਦ, ਉਸ ਬਾਰੇ ਕੀ ਕਹੋਗੇ?
ਦੇਖੋ, ਇਹ ਸਭ ਤੋਂ ਵੱਡੀ ਜਿਹੜੀ ਜਿਹੜਾ ਵੱਡਾ ਇਸ਼ੂ ਨਿਕਲ ਕੇ ਆਇਆ, ਮੈਨੂੰ ਨੌ ਵਿਧਾਨ ਸਭਾ 'ਚ ਘੁੰਮਣ ਦਾ ਮੌਕਾ ਮਿਲਿਆ ਦੋ ਮਹੀਨੇ, ਸਭ ਤੋਂ ਵੱਡਾ ਜਿਹੜਾ ਡਰਾਬੈਕ ਕਹਿ ਲਓ, ਭਰੋਸੇਯੋਗਤਾ ਤੇ ਸਵਾਲ ਹੈ ਪੋਲੀਟੀਕਲ ਲੀਡਰ ਦੀ।
ਜੀ, ਹੂੰ
ਹਾਲਾਂਕਿ ਦੋ ਹਜ਼ਾਰ ਬਾਈ ਤੋਂ ਬਾਅਦ ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਬਣੀ ਹੈ, ਮਾਨ ਸਾਹਿਬ ਦੇ ਪ੍ਰਤੀ ਲੋਕਾਂ ਦਾ ਜਿਹੜਾ ਇੱਕ ਝੁਕਾਅ ਹੈ, ਇੱਕ ਭਰੋਸਾ ਹੈ, ਉਹ ਉਹਨੇ ਕ੍ਰੈਡੀਬਿਲਟੀ ਬਹਾਲ ਕੀਤੀ ਹੈ।
ਹੂੰ
ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ 'ਚ ਪੋਲੀਟੀਕਲ ਆਦਮੀ ਦੀ ਕ੍ਰੈਡੀਬਿਲਟੀ ਬਹਾਲ ਕਰਨਾ ਮੇਰੇ ਲਈ ਸਭ ਤੋਂ ਜ਼ਰੂਰੀ ਚੀਜ਼ ਹੈ। ਔਰ ਮੈਂ ਇਹ ਗੱਲ ਕਹੀ ਹੈ ਉਹਨਾਂ ਨੂੰ ਕਿ ਅਸੀਂ ਇੱਕ ਵਾਰ ਨਹੀਂ, ਵਾਰ-ਵਾਰ ਆਵਾਂਗੇ, ਅਸੀਂ ਜਵਾਬਦੇਹ ਹਾਂ ਲੋਕਾਂ ਦੇ ਪ੍ਰਤੀ।
ਬਿਲਕੁਲ।
ਇਹ ਨਹੀਂ ਹੈ ਵੀ ਜਿਹੜੇ ਪੁਰਾਣੇ ਵੋਟਾਂ ਲੈ ਕੇ ਗਾਂਹ ਜਾਂਦੇ ਮੁੜਦੇ ਨਹੀਂ ਆਏ, ਉਹ ਸਾਰੇ ਲਾਂਭੇ ਲਾ ਦਾਂਗੇ, ਕੰਮ ਵੀ ਕਰਾਂਗੇ, ਲੋਕਾਂ 'ਚ ਵਿਚਰਾਂਗੇ ਵੀ, punjab ਦੀ ਗੱਲ ਵੀ ਕਰਾਂਗੇ, ਸੰਵਿਧਾਨਿਕ ਸੰਸਥਾਵਾਂ ਨੂੰ ਮਜ਼ਬੂਤੀ ਜਿਹੜੀ ਦੇਣ ਵਾਸਤੇ ਆਪਣਾ ਪੁਆਇੰਟ ਆਫ View ਵੀ ਰੱਖਾਂਗੇ।
ਬਿਲਕੁਲ। ਕੰਗ ਸਾਹਿਬ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਲੈ ਕੇ ਲੋਕ ਥੋੜ੍ਹੇ ਜਿਹੇ ਨਿਰਾਸ਼ ਨੇ। ਜੇਕਰ ਲ- ਸੀਟਾਂ ਦੀ ਗੱਲ ਕੀਤੀ ਜਾਵੇ ਤਾਂ ਤੇਰਾਂ ਜ਼ੀਰੋ ਦੀ ਗੱਲ ਕੀਤੀ ਜਾ ਰਹੀ ਸੀਗੀ, ਉਸ ਨੂੰ ਲੈ ਕੇ ਕੀ ਕਹੋਗੇ?
ਦੇਖੋ, ਲੋਕ ਸੀਐਮ ਸਾਹਿਬ ਤੋਂ ਨਿਰਾਸ਼ ਨਹੀਂ ਗੇ।
ਜੀ।
ਲੋਕ ਕਈ ਵਾਰ ਲੋਕਲ ਲੈਵਲ ਤੇ ਕਈ ਐਮਐਲਏ ਸਾਹਿਬਾਨਾਂ ਦੇ ਪ੍ਰਤੀ ਐਂਟੀ ਇਨਕੰਬੈਂਸੀ ਹੈ ਜਾਂ ਉਹਨਾਂ ਦਾ ਜਿਹੜਾ ਵਿਵਹਾਰ ਹੈ ਉਹਦੇ ਤੇ ਕਈ ਤਰ੍ਹਾਂ ਦੇ ਲੋਕਾਂ ਨੂੰ ਹੈਗੇ ਆ ਗਿਲੇ ਸ਼ਿਕਵੇ, ਉਹ ਆਉਣ ਵਾਲੇ ਟਾਈਮ 'ਚ ਸਮੀਖਿਆ ਕਰਾਂਗੇ, ਦੂਰ ਕਰਾਂਗੇ।
ਜੀ। ਬਿਲਕੁਲ। ਜੇ ਫਰੀਦਕੋਟ ਤੇ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਲੀਡ ਦੇ ਨਾਲ ਜਿੱਤੇ ਨੇ, ਕੀ ਕਹਿਣਾ ਚਾਹੋਗੇ ਜੀ ਉਹਨਾਂ ਬਾਰੇ?
ਦੇਖੋ, ਡੈਮੋਕ੍ਰੇਸੀ ਹੈ, ਲੋਕਾਂ ਦਾ ਫਤਕਾ ਫਤਵਾ ਸਿਰ ਮੱਥੇ ਹੈ।
ਜੀ।
ਲੋਕ ਡੈਮੋਕ੍ਰੇਸੀ ਤੈਅ ਕਰਦੇ, ਜਿਹਨੂੰ ਉਹਨਾਂ ਨੇ ਚੁਣਿਆ ਲੋਕਾਂ ਦਾ ਫਤਵਾ ਹੈ।
ਬਿਲਕੁਲ। ਸੋ ਅ, ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ, ਮੁੱਖ ਏਜੰਡੇ ਕੀ ਹੋਣਗੇ ਇਸ ਵਾਰ?
ਇਹ ਏਜੰਡੇ ਤੇ ਬਹੁਤ ਹੈ, ਕੰਮ ਬੜੇ ਕਰਨ ਵਾਲੇ ਆ, ਉਹ ਤੇ ਹੁਣ ਮੈਂ ਐਵੇਂ ਇੱਕ ਇੱਕ ਕਰਕੇ ਕਰ, ਪਰ ਸਭ ਤੋਂ ਵੱਡਾ ਏਜੰਡਾ ਤੇ ਇਹੀ ਹੈ ਵੀ ਬਤੌਰ ਐਮਪੀ ਤੁਹਾਨੂੰ ਆਪਣੀ ਕ੍ਰੈਡੀਬਿਲਟੀ, ਜਿਹੜੀ ਪੋਲੀਟੀਕਲ ਲੀਡਰ ਦੀ ਕ੍ਰੈਡੀਬਿਲਟੀ ਬਹਾਲ ਕਰਨੀ ਹੈ ਲੋਕਾਂ 'ਚ, ਭਰੋਸੇਯੋਗਤਾ ਮਜ਼ਬੂਤ ਕਰਨੀ ਹੈ, ਸਭ ਤੋਂ ਵੱਡੀ ਗੱਲ ਤੇ ਇਹ ਹੈ। ਉਹਦੇ ਸਾਰਾ ਕੁਝ ਹੀ ਆ ਜਾਂਦਾ। ਜੇ ਤੁਸੀਂ ਲੋਕਾਂ ਨੂੰ ਜਾਓਗੇ, ਲੋਕਾਂ ਦੇ ਇਸ਼ੂ ਐਡਰੈਸ ਹੋਣਗੇ ਤਾਂ ਹੀ ਜਾਓਗੇ ਦੁਬਾਰਾ, ਨਹੀਂ ਤਾਂ ਤੁਸੀਂ ਕੰਨੀ ਕੱਟਣ ਲੱਗ ਜਾਓ ਕਾਂਗਰਸੀ ਵਾਂਗੂ, ਏਰੀਆ ਬਦਲ ਦੋਗੇ।
ਬਿਲਕੁਲ। ਹੂੰ ਬਿਲਕੁਲ।
ਸੋ ਕਰਾਂਗੇ।
ਅ, ਲੋਕ ਅਕਸਰ ਇਹੀ ਗੱਲ ਕਹਿੰਦੇ ਨੇ ਵੀ ਜੇ ਪੰਜ ਸਾਲ ਸਾਡੇ ਕੰਮ ਕੀਤੇ ਠੀਕ ਹੈ ਤਾਂ ਅਗਲੇ ਸਾਲ ਨਹੀਂ ਤਾਂ ਫਿਰ ਪੰਜ ਸਾਲ ਉਹ ਬਦਲ ਦਿੱਤਾ ਜਾਵੇਗਾ।
ਹਾਂ, ਉਹ ਲੋਕਾਂ, ਦੇਖੋ, ਡੈਮੋਕ੍ਰੇਸੀ ਦੀ ਇਹੀ ਖਾਸ ਖੂਬਸੂਰਤੀ ਹੈ ਕਿ ਇਹਦੇ 'ਚ ਲੋਕ ਖੁਦ ਚੁਣ ਚੁਣਦੇ ਆ ਆਪਣਾ ਨੁਮਾਇੰਦਾ ਔਰ ਲੋਕਾਂ ਨੂੰ ਪੂਰਾ ਅਧਿਕਾਰ ਹੈ, ਹੱਕ ਹੈ।
ਕੰਗ ਸਾਹਿਬ, ਆਖਰੀ ਸਵਾਲ ਕਰੂੰਗਾ ਮੈਂ, ਫਸਵਾਂ ਮੁਕਾਬਲਾ ਸੀਗਾ ਕਾਂਗਰਸ ਦੇ ਨਾਲ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਚੰਦੂ ਮਾਜਰੇ ਦੀ ਵੋਟ ਨੂੰ ਮੈਂ ਕਹਿੰਦਾ ਘੱਟ ਪਈ ਆ, ਉਸ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਦੇਖੋ, ਮੈਨੂੰ ਲੱਗਦਾ ਵੀ ਇਹਨਾਂ ਨੇ ਤੇ ਸੈਟਿੰਗ ਕਰ ਲਈ, ਜੋ ਨਿਕਲ ਕੇ ਆ ਰਿਹਾ ਫੀਡਬੈਕ ਇਹ ਚ ਚੰਦੂਮਾਜਰਾ ਸਾਹਿਬ ਨੇ ਸੈਟਿੰਗ ਕਰ ਲਈ ਕਾਂਗਰਸ ਨਾਲ।
ਜੀ ਜੀ,
ਇਹਨਾਂ ਨੇ ਹੁਣ ਉਹਦੇ ਅੰਦਰ ਹੱਥੇ ਲੈਣ ਦੇਣ ਕੁਝ ਹੋਇਆ ਨਹੀਂ ਹੋਇਆ ਉਹ ਤੇ ਮੈਨੂੰ ਨਹੀਂ ਪਤਾ, ਪਰ ਜੋ ਸਾਨੂੰ ਕਈ ਸਰਪੰਚ ਸਾਹਿਬਾਨਾਂ ਨੇ, ਕਾਂਗਰਸੀ ਸਰਪੰਚ ਸਾਹਿਬਾਨਾਂ ਨੇ ਫੀਡਬੈਕ ਦਿੱਤਾ ਹੈ, ਉਹਨਾਂ ਨੇ ਇਹੀ ਕਿਹਾ ਵੀ ਸਾਨੂੰ, ਅਕਾਲੀ ਦਲ ਦੇ ਬੰਦਿਆਂ ਨੇ ਵੀ ਇਹੀ ਕਿਹਾ ਵੀ ਸਾਨੂੰ ਕਿਹਾ ਗਿਆ ਵੀ ਤੁਸੀਂ ਕਾਂਗਰਸ ਨੂੰ ਵੋਟ ਪਾਓ।
ਹੂੰ
ਔਰ ਇਹ ਬਹੁਤ ਨਿਚਲੇ ਸਤਰ ਦੀ ਰਾਜਨੀਤੀ ਹੈ punjab 'ਚ ਔਰ ਇਹ ਇਹਨਾਂ ਤੋਂ ਐਕਸਪੈਕਟਡ ਹੈ। ਅਕਾਲੀ ਦਲ ਬਾਦਲ ਵਾਲੇ ਜਿਹੜਾ ਟੱਬ ਪੂਰਾ ਇਹ ਟੋਲਾ ਹੈ ਨਾ, ਚੰਦੂ ਮਾਜਰਾ ਹੋਇਆ, ਉਹਦੇ ਸਾਰੇ ਹੈ, ਇਹਨਾਂ ਤੋਂ ਐਕਸਪੈਕਟਡ ਹੈ ਵੀ ਇਹ ਕਰਦੇ ਹੈ।
ਸੀਟ ਬੀਬੀ ਲੈ ਗਈ ਬਸ ਇੱਕ।
ਹੈ?
ਸੀਟ ਇੱਕ ਬੀਬੀ ਲੈ ਗਈ ਬਸ ਬਠਿੰਡੇ ਵਾਲੀ।
ਕਿਹੜੀ? ਹਾਂ, ਉਹ ਲੈ ਗਈ ਡੈਫੀਨਿਟਲੀ।
ਹੂੰ
ਉੱਥੇ ਵੀ ਦੇਖਾਂਗੇ ਕੀ ਪਾਰਟੀ ਦੀ ਕਮੀ ਪੇਸ਼ੀ ਰਹੀ ਹੈ।
ਬਿਲਕੁਲ ਬਿਲਕੁਲ। ਸੋ ਵੋਟਰਾਂ ਨੂੰ ਕੀ ਕਹੋਗੇ ਜੀ ਹੁਣ ਜਾਣ ਲੱਗੇ?
ਇਹ ਦੇਖੋ, ਵੋਟਰ ਸਾਹਿਬਾਨਾਂ ਨੂੰ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਹੈ ਦਿਲ ਦੀਆਂ ਗਹਿਰਾਈਆਂ ਤੋਂ, ਉਹਨਾਂ ਦਾ ਸ਼ੁਕਰ ਕਰਦੇ ਹਾਂ, ਪ੍ਰਮਾਤਮਾ ਦਾ ਸ਼ੁਕਰ ਕਰਦੇ।
ਜੀ
ਦੂਜਾ ਉਹਨਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਬੇਫਿਕਰ ਹੋ ਕੇ ਸਾਨੂੰ ਐਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਵਾਰ-ਵਾਰ ਤੁਹਾਡੇ ਕੋਲ ਆਵਾਂਗੇ, ਮਿਲ ਜੁਲ ਕੇ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਮਸਲੇ ਵੀ ਐਡਰੈਸ ਕਰਾਂਗੇ ਔਰ punjab ਦੀ ਜਿਹੜੀ ਗੱਲ ਹੈ, punjab ਦੇ ਜਿਹੜੇ ਇਸ਼ੂਜ਼ ਨੇ, ਉਹਨਾਂ ਨੂੰ ਵੀ ਬਤੌਰ ਮੈਂਬਰ ਪਾਰਲੀਮੈਂਟ ਪਾਰਲੀਮੈਂਟ 'ਚ ਜਿਹੜੇ ਐਡਰੈਸ ਕਰਾਂਗੇ।
ਬਿਲਕੁਲ, ਧੰਨਵਾਦ ਜੀ।
ਸ਼ੁਕਰੀਆ।
ਸੋ ਇਹ ਸਨ ਮਲਵਿੰਦਰ ਸਿੰਘ ਕੰਗ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਹੁਣ punjab ਦੇ ਮੁੱਦੇ ਜਿਹੜੇ ਕਿ ਉਹ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਣਗੇ। ਹੁਣ ਦੇਖਣਾ ਹੋਵੇਗਾ ਸਮਾਂ ਦੇ ਨਾਲ ਕੀ ਕੀ ਸਰਕਾਰਾਂ ਕਰਦੀਆਂ ਨੇ। ਕੈਮਰਾਮੈਨ ਸੁਰਿੰਦਰ ਦੇ ਨਾਲ ਗੁਰਪ੍ਰੀਤ।